ਸਸ਼ੀ ਕੁਲਜੀ ਅੱਜ ਦੀ ਖਬਰ ਮੁਲਾਜ਼ਿਮਾਂ ਨਾਲ ਸੰਬੰਧਿਤ ਹੈ। ਦੇਸ਼ 78 ਸਾਲਾਂ ਦੀ ਆਜ਼ਾਦੀ ਕਿਰਤੀਆਂ, ਦਲਿਤਾਂ, ਦੱਬੇ ਕੁਚਲੇ ਲੋਕਾਂ ਤੇ ਠੇਕੇ ਤੇ ਕੰਮ ਕਰ ਰਹੇ ਕਰਮੀਆਂ ਲਈ ਬੇਮੈਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਸੁਪਰਡਿਨੇਟ ਸਰਵਿਸ ਫੈਡਰੇਸ਼ਨ ਦੀ ਕਲਾਸ 4th ਗਵਰਨਮੈਂਟ EMPLOYEES UNION ਪੰਜਾਬ ਦੇ ਪੈਨਸ਼ਨਰ ਵੱਲੋਂ ਇੱਥੇ ਰਾਜਪੁਰਾ ਕਲੋਨੀ ਵਿਖੇ ਦੇਸ਼ ਦੀ 78 ਸਾਲਾਂ ਦੀ ਆਜ਼ਾਦੀ ਮੌਕੇ ਕੌਮੀ ਝੰਡਾ ਲਹਿਰਾ ਕੇ ਆਜ਼ਾਦੀ ਦੇ ਪਰਵਾਨੀਆਂ ਨੂੰ ਸਲਾਮ ਕੀਤਾ ਇਸ ਮੌਕੇ ਤੇ ਮੁਲਾਜ਼ਿਮਾਂ ਤੇ ਪ੍ਰਮੁੱਖ ਆਗੂਆ ਦਰਸ਼ਨ ਸਿੰਘ ਲੁਭਾਣਾ ਬਲਜਿੰਦਰ ਸਿੰਘ ਜਗমোহন ਮਲੱਖਾ ਸਰਵੰਤ ਸਿੰਘ ਬੱਗਾ ਦਰਸ਼ਨ ਸਿੰਘ ਰਾਮ ਲਾਲ ਰਾਮਾ ਮਾਦੋਰਾਹੀ ਨਾਰੰਗ ਸਿੰਘ ਰਾਮ ਪ੍ਰਸਾਦ ਸੋhota ਆਦਿ ਨੇ ਕਿਹਾ ਕਿ ਹਾਂ ਕਿ ਦੇਸ਼ ਦੀ ਦੇਸ਼ ਦੀ ਆਜ਼ਾਦੀ 78ਵੇਂ ਬਰੇ ਵਿਚ ਪਰਵੇਸ਼ ਕਰ ਗਈ ਹੈ। ਪ੍ਰੰਤੂ ਤੇਜ ਤੇਜ ਤੇ ਕੀਤਿਆਂ ਤਲਿੱਤਾ ਦੱਬੇ ਕੁਛਲੇ ਲੋਕਾਂ ਅਤੇ ਲੰਬੇ ਸਮੇਂ ਤੋਂ ठेकेदारी ਪ੍ਰਥਾ ਮਾਰ ਚੁਲ ਰਹੇ ਕਾਮੀਆਂ ਬੇਰੋਜ਼ਗਾਰਾਂ ਅਤੇ ਸੰਘਰਸ਼ੀ ਲੋਕਾਂ ਦੇ ਸਾਹਮਣੇ ਲਈ ਇਹ ਆਜ਼ਾਦੀ ਅੱਜ ਵੀ ਬੇਮਾਇਨੇ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸਮੇਤ ਪੰਜਾਬ ਦੇ ਮੁੱਖ ਮੰਤਰੀ ਅਤੇ ਮੰਤਰੀਆਂ ਦੇ ਸੰਬੋਧਨ ਬੇਮਾਇਨਾ ਰਹੇ। ਤੇ ਕਿਸੇ ਕਿਸੇ ਦੇ ਸੰਬੋਧਨ ਵਿੱਚ ਉਕਤ ਵਰਗ ਲਈ ਇੱਕ ਵੀ ਸ਼ਬਦ ਨਹੀਂ ਕਿਹਾ ਗਿਆ ਤੇ ਨਾ ਹੀ ਕੋਈ ਰਾਹਤ ਦਿੱਤੀ ਗਈ ਹੈ ਅੱਜ ਕੇਂਦਰੀ ਕਿਰਤੀਆਂ ਸਮੇਤ ਪੰਜਾਬ ਦੇ ਕਿਰਤੀ ਇਸ ਕਰਨ ਤੋੜ ਮਹਿੰਗਾਈ ਵਿੱਚ ਕਟੋ-ਕਟ ਉਜਰਤਾ ਤੋਂ ਵੀ ਕਟ ਉਜਰਤਾ ਲੈ ਰਹੇ ਹਨ ਠੇਕੇਦਾਰੀ ਪ੍ਰਥਾ ਸਰਕਾਰਾਂ ਇਹਨਾਂ ਦੀ ਲੁੱਟ ਕਰਵਾ ਰਹੀ ਹੈ ਪੰਜਾਬ ਦੇ ਭਗਵੰਤ ਮਾਨ ਭਗਵੰਤ ਮਾਨ ਸਰਕਾਰ ਇਸ ਵਿੱਚ ਮੋਹਰੀਆਂ ਤਾਰਾ ਵਿੱਚ ਹੈ ਜਿਸ ਤੇ ਅਗਸਤ 2023 ਨੂੰ ਸਿੱਖਿਆ ਵਿਭਾਗ ਵਿੱਚ ਇੱਕ ਸਰਕੂਲਰ ਜਾਰੀ ਕਰਕੇ Dalit ਸਮਾਜ ਦਾ ਭਾਰੀ ਆਰਥਿਕ ਸ਼ੋਸ਼ਣ ਕੀਤਾ ਤੇ ਇਸ ਸਕੂਲਾਂ ਵਿੱਚ ₹3000 ਤੇ ਸਫਾਈ ਕਾਮਾ ਅਤੇ ₹5000 ਤੇ ਚੌਂਕੀਦਾਰ ਰੱਖਣ ਦਾ ਫਰਮਾਨ ਜਾਰੀ ਕੀਤਾ ਹੋਇਆ ਹੈ ਪਿਛਲੇ 10 ਸਾਲਾਂ ਤੋਂ ਪੰਜਾਬ ਵਿੱਚ ਘਟੋ ਘਟ ਉਜਰਤਾ ਵਿੱਚ ਕੋਈ ਵਾਅਦਾ ਨਹੀਂ ਕੀਤਾ ਗਿਆ ਪੰਜਾਬ ਦੇ ਮੁਲਾਜ਼ਮਾਂ ਪੈਨਸ਼ਨਰਾਂ ਕੱਚੇ ਮੁਲਾਜ਼ਮਾਂ ਤੇ 2004 ਤੋਂ ਬਾਅਦ ਪਰਤੇ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਦੇ ਨਾਂ ਤੇ ਖਾ-ਖਾ 플ੈਗ 플ੈਗਬੋਰਡ ਲਾ ਕੇ ਪੰਜਾਬ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ